ਬੜੇ ਸ਼ਰਮ ਦੀ ਗੱਲ ਆ ਜਿਹੜੀ ਅਰਵਿੰਦ Kejriwal ਜੀ ਦੀ ਫੋਟੋ ਸ਼ਹੀਦ ਭਗਤ ਸਿੰਘ ਜੀ ਨਾਲ ਲਾਈ ਗਈ, ਬਾਬਾ ਸਾਹਿਬ ਅੰਬੇਡਕਰ ਜੀ ਨਾਲ ਲਾਈ ਗਈ। ਇਹ ਬਹੁਤ ਵੱਡਾ ਪਾਪ, ਬਹੁਤ ਵੱਡਾ ਗੁਨਾਹ ਹੈ ਜਿਹੜਾ ਨਾ ਮਾਫ ਕਰਨ ਯੋਗ ਆ। ਕਿੱਥੇ ਉਹ ਲੋਕ ਸ਼ਹੀਦ ਭਗਤ ਸਿੰਘ ਜੀ, ਤੁਸੀਂ ਦੇਖੋ ਇੰਗਲੈਂਡ ਦੀ ਪਾਰਲੀਮੈਂਟ ਨੂੰ ਹਿਲਾਉਣ ਵਾਲਾ, ਜਵਾਨੀ ਦੇ ਅੰਦਰ ਦੇਸ਼ ਦੇ ਪ੍ਰਤੀ ਆਪਣੀ ਸ਼ਹਾਦਤ ਦੇਣ ਵਾਲੇ ਬਾਬਾ ਸਾਹਿਬ ਅੰਬੇਡਕਰ ਜੀ, ਜੋ ਉਹਨਾਂ ਦੀ ਕੁਰਬਾਨੀ ਆ, ਜਿਸ ਤਰੀਕੇ ਉਹਨਾਂ ਨੇ ਦਲਿਤ, ਪਿਛੜੇ, ਉਹ ਲੋਕ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ, ਉਹਨਾਂ ਨੂੰ ਸਨਮਾਨ ਦੇਣ ਦਾ ਕੰਮ ਕੀਤਾ। ਔਰ ਇੱਕ ਪਾਸੇ ਸ਼ਰਾਬ ਦੇ ਕੇਸ ਅੰਦਰ, ਘੁਟਾਲੇ ਦੇ ਕੇਸ ਅੰਦਰ, ਬੱਚਿਆਂ ਨੂੰ ਇੱਕ ਨਾਲ ਇੱਕ ਬੋਤਲ ਫ੍ਰੀ ਦੇਣ ਕੇ ਸ਼ਰਾਬ ਘੁਟਾਲਾ ਕਰਨ ਦੇ ਕੇਸ ਅੰਦਰ ਬੰਦਾ ਜੇਲ੍ਹ 'ਚ ਗਿਆ ਹੋਵੇ ਔਰ ਉਹਦੀ ਫੋਟੋ ਵਿੱਚ ਲਾਈ ਜਾਵੇ, ਇਹ ਦੱਸਿਆ ਜਾਵੇ ਕਿ ਸ਼ਹੀਦ ਭਗਤ ਸਿੰਘ ਜੀ ਤੋਂ ਔਰ ਬਾਬਾ ਸਾਹਿਬ ਅੰਬੇਡਕਰ ਜੀ ਤੋਂ ਵੱਡਾ ਇਹ ਆ ਜਿਹਦੇ ਵਿੱਚ ਫੋਟੋ ਲਾਈ ਆ। ਮੈਂ ਤਾਂ ਸ਼ੁਕਰ ਕਰਦਾ ਕਿ ਉੱਤੇ ਨਹੀਂ ਲਾਤੀ। ਸੁਨੀਤਾ ਜੀ, ਲੋਕ ਤੁਹਾਨੂੰ ਕਦੀ ਮਾਫ ਨਹੀਂ ਕਰਨਗੇ। ਅਰਵਿੰਦ Kejriwal ਜੀ, ਲੋਕ ਤੁਹਾਨੂੰ ਕਦੀ ਮਾਫ ਨਹੀਂ ਕਰਨਗੇ। ਬਹੁਤ ਵੱਡਾ ਪਾਪ, ਗੁਨਾਹ, ਮੈਂ ਫੇਰ ਕਹਿ ਦਿਆਂ, ਨਾ ਮਾਫ ਕਰਨ ਯੋਗ ਤੁਸੀਂ ਪਾਪ ਤੇ ਗੁਨਾਹ ਕੀਤਾ ਹੈ ਜਿਹਦੀ ਕਦੀ ਮਾਫੀ ਤੁਹਾਨੂੰ ਨਹੀਂ ਮਿਲੂਗੀ। ਇਹ ਪਾਪ ਕੀਤਾ ਹੈ ਤੁਸੀਂ, ਬਾਬਾ ਸਾਹਿਬ ਅੰਬੇਡਕਰ ਜੀ ਦੀ ਤੋਹੀਨ ਕੀਤੀ ਆ, ਸ਼ਹੀਦ ਭਗਤ ਸਿੰਘ ਜੀ ਤੁਸੀਂ ਤੋਹੀਨ ਕੀਤੀ ਆ, ਇਹਦਾ ਤੁਹਾਨੂੰ ਖਮਿਆਜਾ ਇੱਕ ਇੱਕ ਦਿਨ ਜ਼ਰੂਰ ਸਜ਼ਾ ਮਿਲੂਗੀ ਇਹਦੀ। ਬੜੇ ਸ਼ਰਮ ਦੀ ਗੱਲ ਆ ਜਿਹੜੀ ਅਰਵਿੰਦ Kejriwal ਜੀ ਦੀ ਫੋਟੋ ਸ਼ਹੀਦ ਭਗਤ ਸਿੰਘ ਜੀ ਨਾਲ ਲਾਈ ਗਈ, ਬਾਬਾ ਸਾਹਿਬ ਅੰਬੇਡਕਰ ਜੀ ਨਾਲ ਲਾਈ ਗਈ। ਇਹ ਬਹੁਤ ਵੱਡਾ ਪਾਪ, ਬਹੁਤ ਵੱਡਾ ਗੁਨਾਹ ਹੈ ਜਿਹੜਾ ਨਾ ਮਾਫ ਕਰਨ ਯੋਗ ਆ। ਕਿੱਥੇ ਉਹ ਲੋਕ ਸ਼ਹੀਦ ਭਗਤ ਸਿੰਘ ਜੀ, ਤੁਸੀਂ ਦੇਖੋ ਇੰਗਲੈਂਡ ਦੀ ਪਾਰਲੀਮੈਂਟ ਨੂੰ ਹਿਲਾਉਣ ਵਾਲਾ, ਜਵਾਨੀ ਦੇ ਅੰਦਰ ਦੇਸ਼ ਦੇ ਪ੍ਰਤੀ ਆਪਣੀ ਸ਼ਹਾਦਤ ਦੇਣ ਵਾਲੇ ਬਾਬਾ ਸਾਹਿਬ ਅੰਬੇਡਕਰ ਜੀ, ਜੋ ਉਹਨਾਂ ਦੀ ਕੁਰਬਾਨੀ ਆ, ਜਿਸ ਤਰੀਕੇ ਉਹਨਾਂ ਨੇ ਦਲਿਤ, ਪਿਛੜੇ, ਉਹ ਲੋਕ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ, ਉਹਨਾਂ ਨੂੰ ਸਨਮਾਨ ਦੇਣ ਦਾ ਕੰਮ ਕੀਤਾ। ਔਰ ਇੱਕ ਪਾਸੇ ਸ਼ਰਾਬ ਦੇ ਕੇਸ ਅੰਦਰ, ਘੁਟਾਲੇ ਦੇ ਕੇਸ ਅੰਦਰ, ਬੱਚਿਆਂ ਨੂੰ ਇੱਕ ਨਾਲ ਇੱਕ ਬੋਤਲ ਫ੍ਰੀ ਦੇਣ ਕੇ ਸ਼ਰਾਬ ਘੁਟਾਲਾ ਕਰਨ ਦੇ ਕੇਸ ਅੰਦਰ ਬੰਦਾ ਜੇਲ੍ਹ 'ਚ ਗਿਆ ਹੋਵੇ ਔਰ ਉਹਦੀ ਫੋਟੋ ਵਿੱਚ ਲਾਈ ਜਾਵੇ, ਇਹ ਦੱਸਿਆ ਜਾਵੇ ਕਿ ਸ਼ਹੀਦ ਭਗਤ ਸਿੰਘ ਜੀ ਤੋਂ ਔਰ ਬਾਬਾ ਸਾਹਿਬ ਅੰਬੇਡਕਰ ਜੀ ਤੋਂ ਵੱਡਾ ਇਹ ਆ ਜਿਹਦੇ ਵਿੱਚ ਫੋਟੋ ਲਾਈ ਆ। ਮੈਂ ਤਾਂ ਸ਼ੁਕਰ ਕਰਦਾ ਕਿ ਉੱਤੇ ਨਹੀਂ ਲਾਤੀ। ਸੁਨੀਤਾ ਜੀ, ਲੋਕ ਤੁਹਾਨੂੰ ਕਦੀ ਮਾਫ ਨਹੀਂ ਕਰਨਗੇ। ਅਰਵਿੰਦ Kejriwal ਜੀ, ਲੋਕ ਤੁਹਾਨੂੰ ਕਦੀ ਮਾਫ ਨਹੀਂ ਕਰਨਗੇ। ਬਹੁਤ ਵੱਡਾ ਪਾਪ, ਗੁਨਾਹ, ਮੈਂ ਫੇਰ ਕਹਿ ਦਿਆਂ, ਨਾ ਮਾਫ ਕਰਨ ਯੋਗ ਤੁਸੀਂ ਪਾਪ ਤੇ ਗੁਨਾਹ ਕੀਤਾ ਹੈ ਜਿਹਦੀ ਕਦੀ ਮਾਫੀ ਤੁਹਾਨੂੰ ਨਹੀਂ ਮਿਲੂਗੀ। ਇਹ ਪਾਪ ਕੀਤਾ ਹੈ ਤੁਸੀਂ, ਬਾਬਾ ਸਾਹਿਬ ਅੰਬੇਡਕਰ ਜੀ ਦੀ ਤੋਹੀਨ ਕੀਤੀ ਆ, ਸ਼ਹੀਦ ਭਗਤ ਸਿੰਘ ਜੀ ਤੁਸੀਂ ਤੋਹੀਨ ਕੀਤੀ ਆ, ਇਹਦਾ ਤੁਹਾਨੂੰ ਖਮਿਆਜਾ ਇੱਕ ਇੱਕ ਦਿਨ ਜ਼ਰੂਰ ਸਜ਼ਾ ਮਿਲੂਗੀ ਇਹਦੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।